ਅੱਜ ਦੀ ਵੀਡੀਓ ਵਿੱਚ ਆਪਾਂ Aurangzeb ਦੀ ਮੌਤ ਬਾਰੇ ਜਿਹੜਾ ਹੈ ਹਿਸਟਰੀ ਜਾਣਾਂਗੇ। ਆਪਾਂ ਨੂੰ ਜਾਣਨ ਦਾ ਪਤਾ ਲੱਗੇਗਾ ਕਿ
ਹੂੰ
ਹੂੰ
Aurangzeb ਦੀ ਮੌਤ ਜਿਹੜੀ ਉਹ ਕਿਵੇਂ ਹੋਈ ਸੀ।
ਸਹੀ।
ਤੇ ਪੰਜਾਬ ਸਿਆਣ ਦਾ ਵੀਡੀਓ ਆਪਾਂ ਕੱਲ ਭਲਾ ਕਿਹੜਾ ਵੇਖਿਆ ਸੀ?
ਕੱਲ ਆਪਾਂ ਵੇਖਿਆ ਸੀਗਾ।
ਭੁੱਲ ਜਾਂਦੇ ਹੋ ਬੜੀ ਛੇਤੀ ਤੁਸੀਂ।
ਨਹੀਂ,
ਜ਼ੈਨ ਵੀਰੇ, ਕੱਲ ਕਿਹੜਾ ਆਪਾਂ ਕਿਹੜੀ ਹਿਸਟਰੀ ਵੇਖੀ ਸੀ?
ਕੱਲ ਆਪਾਂ ਭਾਈਜਾਨ ਦੇਖੀ ਸੀ ਨਾਦਰ ਸ਼ਾਹ ਦੀ ਹਿਸਟਰੀ।
ਹਾਂਜੀ, ਇਰਾਨ ਤੋਂ ਆਇਆ
ਨਾਦਰ ਸ਼ਾਹ ਦੀ ਹਿਸਟਰੀ ਦੇਖੀ ਸੀਗੀ,
ਮੁਹੰਮਦ ਸ਼ਾਹ ਰੰਗੀਲਾ, ਨਾਦਰ ਸ਼ਾਹ, ਉਹਦੇ ਵਿੱਚ ਹੀ ਸਾਰਾ ਸੁਣਿਆ।
ਨਾ ਨਾਦਰ ਸ਼ਾਹ ਆਇਆ ਸੀ ਤੇ ਕਿਵੇਂ ਕਿਵੇਂ ਮਤਲਬ ਉਹਨੇ ਲੁੱਟਿਆ ਸੀ।
ਹਾਂ, ਸਾਰੀ ਉਹਦੇ ਵਿੱਚ।
ਲੁੱਟਿਆ ਸੀਗਾ ਤੇ ਕਿਵੇਂ ਉਹਨੇ ਫਿਰ ਸਰਦਾਰਾਂ ਕੋਲੋਂ ਚਪੇੜਾਂ ਵੀ ਖਾਧੀਆਂ ਸੀ।
ਇੱਕ ਆਪਾਂ ਹਿਸਟੋਰੀਕਲ Song ਸੁਣਿਆ ਸੀਗਾ।
ਹਾਂ, ਤੇ ਉਹ ਉਹਦਾ ਵੀ ਅਗਲਾ ਪਾਰਟ ਦਾ ਕਹਿਣ ਡਿਆ ਮੈਂ ਅਗਲਾ ਪਾਰਟ ਵੇਖੋ।
ਕੱਲ ਨੂੰ ਸਿੱਖਾਂ ਕੋਲੋਂ ਜਦੋਂ ਚਪੇੜਾਂ ਪਈਆਂ ਸਾਜੀ ਬੜਾ ਮਜ਼ਾ ਆਇਆ। ਐ ਆਂਦੇ ਸੀਗੇ, ਚੰਡਾ ਮਾਰ ਕੇ ਨੱਸ ਜਾਂਦੇ ਸੀਗੇ ਲੁੱਟ ਕੇ, ਉਹ ਵੀ ਫਿਰ ਕਮਾਲ ਆ ਯਾਰ।
ਅੱਛਾ ਚਲੋ, ਅੱਜ ਆਪਣੇ ਕੋਲ ਜਿਹੜਾ ਵੀਡੀਓ ਹੈ ਉਹ Aurangzeb ਦੇ ਬਾਰੇ 'ਚ ਹੈ, ਤੇ ਚਲੋ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਹਾਂ।
ਹੂੰ ਇਹ ਵੀ ਬੜਾ ਜ਼ਾਲਮ ਸੀ ਯਾਰ, ਇਹਨੇ ਵੀ ਬੜਾ ਜ਼ੁਲਮ ਕਮਾਇਆ।
ਗੁਰੂ ਤੇਗ ਬਹਾਦਰ ਜੀ ਨੂੰ Aurangzeb ਨੇ ਚੌਵੀ ਨਵੰਬਰ ਸੋਲਾਂ ਸੌ ਪਝੱਤਰ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕਰਵਾਤਾ। ਸਿੱਖਾਂ ਦੀ ਗਿਣਤੀ ਭਾਵੇਂ ਉਸ ਟਾਈਮ ਤੇ ਥੋੜ੍ਹੀ ਸੀ, ਪਰ ਸਿੱਖਾਂ 'ਚ ਰੋਸ ਬਹੁਤ ਸੀ। ਇੱਕ ਸਾਲ 'ਚ ਹੀ ਉਹਦੇ ਤੇ ਤਿੰਨ ਹਮਲੇ ਹੋਏ। ਪਹਿਲਾ ਹਮਲਾ ਚਾਂਦਨੀ ਚੌਂਕ 'ਚ ਹੀ ਹੋਇਆ, ਜਦੋਂ ਆਪਦੇ ਕਾਫਲੇ ਨਾਲ ਜਾ ਰਿਹਾ ਸੀਗਾ। ਹਜ਼ਾਰਾਂ ਲੋਕ ਸਿਰ ਝੁਕਾ ਕੇ ਉਹਨੂੰ ਸਲਾਮ ਕਰ ਰਹੇ ਸੀ। ਭੀੜ 'ਚੋਂ ਗੁਰੂ ਦਾ ਇੱਕ ਸਿੱਖ ਨਿਕਲਿਆ, ਉਹਦੇ ਹੱਥ 'ਚ ਡੰਡਾ ਸੀ।
ਹਾਏ ਹਾਏ,
ਡੰਡਾ ਬੱਗਵਾਂ ਮਾਰਿਆ Aurangzeb ਵੱਲ ਨੂੰ। Aurangzeb ਦੇ ਨਹੀਂ ਲੱਗਿਆ, ਪਰ ਉਹਦੇ ਸ਼ਾਹੀ ਛਤਰ ਤੇ ਵੱਜਿਆ। ਹਿੱਲ ਗਏ ਲੋਕ ਕਿ ਕੌਣ ਆ ਇਹ। ਦੂਜਾ ਹਮਲਾ ਹੋਇਆ ਜਾਮਾ ਮਸਜਿਦ, ਜਦੋਂ ਮੱਥਾ ਟੇਕਣ ਗਿਆ ਹੋਇਆ ਸੀ Aurangzeb. ਜਾਮਾ ਮਸਜਿਦ ਦੀਆਂ ਪੌੜੀਆਂ ਤੇ ਸੀ Aurangzeb ਆਪਦੇ ਸੈਨਿਕਾਂ ਤੇ ਦਰਬਾਰੀਆਂ ਨਾਲ।
ਬਾਦਸ਼ਾਹ
ਇੱਕ ਸਿੱਖ ਆਇਆ, ਨੰਗੀ ਤਲਵਾਰ ਉਹਦੇ ਹੱਥ 'ਚ ਸੀਗੀ, Aurangzeb ਵੱਲ ਨੂੰ ਭੱਜਿਆ। ਸੈਨਿਕਾਂ ਨੇ ਫੜ ਲਿਆ ਤੇ ਸਿੱਖ Aurangzeb ਤੱਕ ਨਹੀਂ ਪਹੁੰਚ ਪਾਇਆ ਤੇ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਤੀਜਾ ਹਮਲਾ ਹੋਇਆ ਯਮੁਨਾ ਨਦੀ ਤੇ ਸੈਰ ਕਰ ਰਿਹਾ ਸੀ Aurangzeb, ਕਿਸ਼ਤੀ 'ਚ ਬੈਠਾ ਸੀ। ਇੱਕ ਸਿੱਖ ਦੇ ਹੱਥ 'ਚ ਦੋ ਇੱਟਾਂ, ਦੋਨੋਂ ਇੱਟਾਂ ਬੱਗਵੀਆਂ ਮਾਰੀਆਂ Aurangzeb ਵੱਲ। ਉਹ ਇੱਟਾਂ 'ਚੋਂ ਇੱਕ ਇੱਟ Aurangzeb ਦੇ ਸਿੰਘਾਸਨ ਤੇ ਲੱਗੀ, ਜਿਹੜਾ ਕਿਸ਼ਤੀ 'ਚ ਰੱਖਿਆ ਹੋਇਆ ਸੀ। ਇੰਨਾ ਕੁ ਖੌਫ ਖਾ ਗਿਆ ਉਹ ਉਸ ਟਾਈਮ ਤੇ ਕਿ ਉਹਨੂੰ ਦਿੱਲੀ ਛੱਡਣ ਲਈ ਮਜਬੂਰ ਹੋਣਾ ਪਿਆ। ਸੋਲਾਂ ਸੌ ਛਿਹੱਤਰ 'ਚ ਉਹਨੇ ਦਿੱਲੀ ਛੱਡੀ ਤੇ ਦੱਖਣ ਵੱਲ ਚੱਲ ਗਿਆ ਤੇ ਉਹ ਇਕੱਤੀ ਸਾਲ ਆਪਦੇ ਘਰ ਤੋਂ ਦੂਰ ਰਿਹਾ ਤੇ ਮਹਿਲਾਂ 'ਚ ਰਹਿਣ ਵਾਲਾ ਰਾਜਾ ਇੱਕ ਤੰਬੂਆਂ 'ਚ ਮਰਿਆ। ਗੁਰੂ ਸਾਹਿਬ ਨੂੰ ਉਹਨੇ ਘਰ ਛੱਡਣ ਲਈ ਮਜਬੂਰ ਕੀਤਾ ਸੀਗਾ। ਅਨੰਦਪੁਰ ਦਾ ਕਿਲ੍ਹਾ ਛੱਡ ਕੇ ਗਏ ਗੁਰੂ ਸਾਹਿਬ ਆਪਦੇ ਪਰਿਵਾਰ ਸਣੇ, ਤੇ ਉਹ ਜ਼ਾਲਿਮ ਵੀ ਇਕੱਤੀ ਸਾਲ ਆਪਦੇ ਘਰ ਤੋਂ ਬਾਹਰ ਰਿਹਾ। ਤੇ ਆਖਰੀ ਸਾਹ ਵੀ ਉਹਨੇ ਕਿਸ ਤਰੀਕੇ ਨਾਲ ਲਏ ਕਿ ਉਹ ਕਹਿੰਦਾ ਸੀ ਕਿ ਦੁਸ਼ਮਣ ਨੂੰ ਵੀ ਇਹੋ ਜਿਹੀ ਮੌਤ ਨਾ ਆਵੇ। Aurangzeb ਨੇ ਉਣੰਜਾ ਸਾਲ ਰਾਜ ਕੀਤਾ। ਭਾਰਤ ਦਾ ਸਭ ਤੋਂ ਅਮੀਰ ਆਦਮੀ ਸੀਗਾ ਉਸ ਟਾਈਮ ਤੇ ਉਹ, ਤੇ ਸਭ ਤੋਂ ਤਾਕਤਵਰ, ਲੱਖਾਂ ਦੀ ਫੌਜ। ਜਿਹੜੇ ਗੈਰ ਮੁਸਲਿਮ ਹੁੰਦੇ ਸੀਗੇ ਉਹਨਾਂ ਨਾਲ ਦੋ ਹੀ ਗੱਲਾਂ ਕਰਦਾ ਸੀ ਉਹ, ਜਾਂ ਤਾਂ ਕਹਿੰਦਾ ਸੀ ਮੁਸਲਮਾਨ ਬਣ ਜਾਓ ਜਾਂ ਫਿਰ ਇਹਨੂੰ ਮਰਵਾ ਦਿਓ। ਗੁਰੂ ਤੇਗ ਬਹਾਦਰ ਸਾਹਿਬ ਨਾਲ ਵੀ ਉਹਨੇ ਐਂ ਕੀਤਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਉਹਦੀ ਸ਼ਹਿ 'ਤੇ ਹੀ ਹੋਈ ਸੀ। ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਪੂਰਾ ਪਰਿਵਾਰ ਸ਼ਹੀਦ ਹੋ ਗਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਜਨਵਰੀ ਸਤਾਰਾਂ ਸੌ ਸੱਤ ਨੂੰ Aurangzeb ਨੂੰ ਇੱਕ ਚਿੱਠੀ ਲਿਖੀ, ਜ਼ਫਰਨਾਮਾ। ਜ਼ਫਰਨਾਮੇ 'ਚ ਗੁਰੂ ਸਾਹਿਬ ਉਹ ਸੌਹਾਂ ਦਾ ਜ਼ਿਕਰ ਕਰਦੇ ਨੇ ਜੋ Aurangzeb ਖਾ ਕੇ ਮੁੱਕਰਿਆ। ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ, ਤੇਰਾ ਕੋਈ ਦੀਨ ਧਰਮ ਨਹੀਂ ਹੈ, ਤੂੰ ਆਪਦੇ ਰੱਬ ਦਾ ਵੀ ਨਹੀਂ ਹੈ, ਤੂੰ ਅੱਲਾ ਦਾ ਵੀ ਨਹੀਂ ਹੈ। ਫਿਰ ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤ ਸ਼ਹੀਦ ਕਰਵਾਤੇ? ਮੇਰਾ ਖਾਲਸਾ ਜ਼ਹਿਰੀਲਾ ਸੱਪ, ਕੁੰਡਲੀਆ ਸੱਪ ਹਜੇ ਜਿਉਂਦਾ ਹੈ। ਕਿਹਾ ਸੁਧ ਕੇ ਚੂੰ ਬਚ ਗਾਂ ਕੁਸਤੇ ਚਾਰ, ਕਿ ਬਾਕੀ ਬੇਮਾਨਦਾ ਸਭ ਪੇਚੀਦਾ ਮਾਰ। Aurangzeb ਦੇ ਸਾਹਮਣੇ ਉਹਦੇ ਸਾਰੇ ਪਾਪ ਘੁੰਮਣ ਲੱਗ ਗਏ। ਜੇ ਹੋਰ ਕੋਈ ਮਾਰਦਾ Aurangzeb ਨੂੰ ਜੰਗ 'ਚ ਮਾਰ ਦਿੰਦਾ। ਗੁਰੂ ਸਾਹਿਬ ਦੀ ਤਾਕਤ ਦੇਖੋ ਕਿ ਉਹਨਾਂ ਨੇ ਬੰਦਾ ਨਹੀਂ ਮਾਰਿਆ, ਉਹ ਬੰਦੇ ਦਾ ਹੰਕਾਰ ਮਾਰਤਾ। ਜ਼ਫਰਨਾਮਾ ਪੜ੍ਹਨ ਤੋਂ ਬਾਅਦ Aurangzeb ਨੂੰ ਆਪਦੇ ਗੁਨਾਹਾਂ ਦਾ ਐਸਾ ਅਹਿਸਾਸ ਹੋਇਆ ਕਿ ਉਹਦਾ ਦਿਮਾਗ ਹਿੱਲ ਗਿਆ। ਉਹ ਲਿਖਦਾ ਹੈ ਆਪਦੇ ਪੁੱਤਰਾਂ ਨੂੰ ਲਿਖੇ ਖੱਤ 'ਚ, ਉਹ ਲਿਖਦਾ ਹੈ ਕਿ ਮੈਂ ਕੀ ਕੀਤਾ ਸਾਰੀ ਉਮਰ, ਅੱਲਾ ਮੇਰੇ ਦਿਲ ਦੇ ਅੰਦਰ ਸੀ ਤੇ ਮੈਂ ਬੇਕਸੂਰਾਂ ਦਾ ਖੂਨ ਡੋਲਦਾ ਰਿਹਾ। ਉਹ ਕਹਿੰਦਾ ਇਹੋ ਜਿਹਾ ਬਾਦਸ਼ਾਹ ਕਿਸੇ ਨੂੰ ਨਹੀਂ ਹੋਣਾ ਚਾਹੀਦਾ। ਕਹਿੰਦਾ ਮੈਂ ਪਾਪੀ ਹਾਂ, ਅੱਖਾਂ ਅੰਦਰ ਧੱਸ ਗਈਆਂ, ਮੋਢੇ ਇੱਦਾਂ ਹੋ ਗਏ ਸੀਗੇ, ਲੱਤ ਇੱਕ ਟੁੱਟੀ ਹੋਈ ਸੀ, ਸੈਨਿਕਾਂ ਤੋਂ ਬਿਨਾਂ ਉੱਠ ਨਹੀਂ ਸੀ ਪਾਉਂਦਾ। ਆਪਦੇ ਕਮਰੇ 'ਚ ਦੋ ਤਿੰਨ ਵਾਰ ਡਿੱਗਿਆ Aurangzeb. ਜਦੋਂ ਜਾ ਕੇ ਉਹਦੇ ਘਰ ਵਾਲੀ ਦੇਖਦੀ ਸੀ, ਹਿਲਾਉਂਦੀ ਸੀ ਤਾਂ ਉੱਪਰ ਦੇਖਦਾ ਸੀ, ਫਿਰ ਗੁੱਸੇ ਹੋ ਜਾਂਦਾ ਸੀ ਉਹਦੇ ਤੇ। Aurangzeb ਨੇ ਆਪਦੀ ਇੱਕ ਵਸੀਅਤ ਬਣਾਈ ਸੀ, ਹਮੀਦੁੱਦੀਨ ਕੋਲ ਉਹ ਵਸੀਅਤ ਬਣਾ ਕੇ ਗਿਆ ਸੀ। ਉਹਦੇ 'ਚੋਂ ਕੀ ਲਿਖਦਾ ਹੈ ਕਿ ਮੇਰੀ ਕਬਰ 'ਤੇ ਖਰਚਾ ਨਾ ਕੀਤਾ ਜਾਵੇ, ਮੈਂ ਪਾਪੀ ਹਾਂ। ਕਹਿੰਦਾ ਮੇਰੀ ਆਇਆ, ਮੇਰੀ ਨੌਕਰ ਦੀ ਜੇਬ 'ਚ ਮੈਂ ਚਾਰ ਰੁਪਏ ਦੋ ਆਨੇ ਪਾ ਕੇ ਜਾ ਰਿਹਾ। ਆਖਰੀ ਸਮੇਂ 'ਚ ਜਦੋਂ ਗੁਰੂ ਸਾਹਿਬ ਨੇ ਉਹਨੂੰ ਜ਼ਫਰਨਾਮਾ ਲਿਖਿਆ ਤਾਂ ਉਹਨੂੰ ਅਹਿਸਾਸ ਹੋਇਆ ਕਿ ਕਰੋੜਾਂ ਰੁਪਇਆ ਜਿਹੜਾ ਮੈਂ ਕਮਾਇਆ ਹੈ ਉਹ ਹਰਾਮ ਦੀ ਕਮਾਈ ਹੈ। ਤਾਂ ਫਿਰ ਉਹਨੇ ਉੱਨ ਨਾਲ ਟੋਪੀਆਂ ਬੁਣੀਆਂ, ਉਹ ਟੋਪੀਆਂ ਵੇਚ ਕੇ ਉਹਨੂੰ ਚਾਰ ਰੁਪਏ ਦੋ ਆਨੇ ਮਿਲੇ। ਕਹਿੰਦਾ ਇਹ ਮੇਰੇ ਹੱਕ ਦੀ ਕਮਾਈ ਆ, ਇਹਦੇ ਨਾਲ ਮੇਰਾ ਕਫਨ ਖਰੀਦਿਆ ਜਾਵੇ। ਕਹਿੰਦਾ ਮੇਰੀ ਕਬਰ ਕੱਚੀ ਇੱਟ ਦੀ ਮਿੱਟੀ ਨਾਲ ਬਣਾਈ ਜਾਵੇ, ਕੋਈ ਫੁੱਲ ਨਾ ਵਿਛਾਏ ਜਾਣ ਉੱਪਰ। Aurangzeb ਕਹਿੰਦਾ ਮੇਰੀ ਕਬਰ ਕੋਲ ਕੋਈ ਦਰਖਤ ਨਾ ਲਾਇਓ, ਛੱਤਿਓ ਨਾ ਮੇਰੀ ਕਬਰ ਨੂੰ। ਕਹਿੰਦਾ ਮੈਂ ਪਾਪੀ ਹਾਂ, ਮੇਰੇ ਵਰਗੇ ਪਾਪੀ ਨੂੰ ਸੂਰਜ ਦੀ ਧੁੱਪ 'ਚ ਸੜਨਾ ਚਾਹੀਦਾ। ਜਦੋਂ ਮੈਨੂੰ ਦਫਨਾਇਆ ਜਾਵੇ ਤਾਂ ਮੇਰਾ ਮੂੰਹ ਕਫਨ ਤੋਂ ਬਾਹਰ ਰੱਖਿਆ ਜਾਵੇ, ਤਾਂ ਕਿ ਮੈਂ ਅੱਲਾ ਦੀ ਦਰਗਾਹ 'ਚ ਨੰਗੇ ਮੂੰਹ ਜਾਵਾਂ ਤੇ ਮੇਰੇ ਗੁਨਾਹ ਮਾਫ ਹੋ ਜਾਣ। ਇੰਨਾ ਡਰ ਗਿਆ ਸੀ ਉਹ ਆਪਦੇ ਗੁਨਾਹਾਂ ਤੋਂ, ਤੇ ਇਹ ਡਰ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਨੇ ਦਿੱਤਾ, ਜ਼ਫਰਨਾਮੇ ਦੇ ਉਹ ਸ਼ਬਦਾਂ ਨੇ ਦਿੱਤਾ। ਅੱਜ ਵੀ ਜੇ ਉਹਦੀ ਕਬਰ ਦੇਖਾਂਗੇ, ਉਹਦੀ ਕਬਰ ਤੇ ਕੋਈ ਦੀਵਾ ਜਲਾਉਣ ਵਾਲਾ ਵੀ ਨਹੀਂ ਹੈਗਾ। ਉਹਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਨੇ ਤੇ ਰਹਿੰਦੀ ਦੁਨੀਆ ਤੱਕ ਉਹਨੂੰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ। Aurangzeb ਦੀ ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ, ਇੰਨਾ ਮਾੜਾ ਹਾਲ ਆ ਉਹਨਾਂ ਦਾ, ਕਲਕੱਤੇ ਦੀ ਇੱਕ ਝੁੱਗੀ 'ਚ ਰਹਿੰਦੇ ਨੇ, ਲੋਕਾਂ ਦੇ ਘਰੇ ਭਾਂਡੇ ਮਾਂਜਣ ਨੂੰ ਮਜਬੂਰ ਨੇ ਉਹਨਾਂ ਦੇ ਘਰ ਦੀਆਂ ਔਰਤਾਂ।
ਤੇ ਸਰਕਾਰ ਦੀ ਦਿੱਤੀ ਹੋਈ ਪੈਨਸ਼ਨ ਤੇ ਗੁਜ਼ਾਰਾ ਕਰਦੇ ਨੇ ਉਹ ਲੋਕ। ਜਿਹੜਾ ਕਹਿੰਦਾ ਸੀ ਕਿ ਹਾਂ ਕੌਣ ਗੁਰੂ ਗੋਬਿੰਦ, ਹੰਕਾਰ ਨਾਲ ਕਹਿਤਾ ਕਿ ਛੱਡ ਦੇ ਅਨੰਦਪੁਰ, ਬੇਘਰ ਕਰਤਾ ਗੁਰੂ ਸਾਹਿਬ ਨੂੰ, ਸਾਰਾ ਪਰਿਵਾਰ ਸ਼ਹੀਦ ਕਰਵਾਤਾ, ਤੇ ਅੱਜ ਕੀ ਕਰ ਰਹੀ ਹੈ ਉਹਦੀ ਪੀੜ੍ਹੀ? ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ ਹੈ। Aurangzeb ਨੇ ਮਰਨ ਤੋਂ ਪਹਿਲਾਂ ਕਿਹਾ ਸੀ ਆਸਮਾਂ ਫਜ਼ਾਦ ਬਾਕ, ਇਹ ਉਹਦੇ ਆਖਰੀ ਸ਼ਬਦ ਸੀਗੇ। ਇਹਦਾ ਮਤਲਬ ਕੀ ਸੀ ਕਿ ਮੇਰੇ ਜਾਣ ਦਾ ਹੁਣ ਟਾਈਮ ਆ ਗਿਆ ਹੈ, ਮੈਂ ਜਾਣਾ ਤੇ ਮੇਰੀ ਮੌਤ ਤੋਂ ਬਾਅਦ ਹਨੇਰਾ ਛਾ ਜਾਊਗਾ, ਮੇਰੀ ਮੌਤ ਤੋਂ ਬਾਅਦ ਨਿਰਾਸ਼ਾ ਹੋਊਗੀ। ਉਦੋਂ ਬਾਅਦ ਫਿਰ ਮੁਗਲ ਰਾਜ ਦਾ ਤਖਤਾ ਪਲਟ ਹੋਇਆ, ਡੁੱਬਿਆ ਮੁਗਲ ਰਾਜ। ਤਖਤ ਤਾਂ ਉਦੋਂ ਹਿੱਲ ਗਿਆ ਸੀ Aurangzeb ਦਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਵਾ ਦਿੱਤਾ ਸੀ ਚਾਂਦਨੀ ਚੌਂਕ 'ਚ। ਬਸ ਉਹ ਬਚਿਆ ਹੋਇਆ ਸੀ ਸਿਰਫ ਇਸ ਕਰਕੇ ਕਿਉਂਕਿ ਉਹਦੇ ਹੰਕਾਰ ਨੂੰ ਮਾਰਨਾ ਸੀ, ਜੋ ਜ਼ਫਰਨਾਮੇ ਦੇ ਥਰੂ ਗੁਰੂ ਗੋਬਿੰਦ ਸਿੰਘ ਜੀ ਨੇ ਮਾਰਿਆ। ਤਾਂ ਇਸ ਤਰੀਕੇ ਨਾਲ ਹੋਇਆ ਸੀਗਾ ਇਹ ਜ਼ਾਲਮ ਦਾ ਅੰਤ। ਜਿਹੜਾ ਜ਼ੁਲਮ ਆ ਉਹਨੇ ਹਾਰਨਾ ਹੀ ਹਾਰਨਾ ਹੁੰਦਾ ਹੈ। Aurangzeb ਉੱਥੇ ਜਦੋਂ ਸ਼ਿਵਰ 'ਚ ਰਹਿੰਦਾ ਸੀਗਾ, ਕਹਿੰਦੇ ਤਿੰਨ ਸਾਲ ਆਪਦੀ ਫੌਜ ਨੂੰ ਤਨਖਾਹ ਨਹੀਂ ਦੇ ਪਾਇਆ, ਤੇ ਇਹ ਟਾਈਮ ਦਾ ਸਭ ਤੋਂ ਜ਼ਿਆਦਾ ਫਾਇਦਾ ਮਰਾਠਿਆਂ ਨੇ ਚੱਕਿਆ। ਮਰਾਠਿਆਂ ਨੇ ਮੁਗਲਾਂ ਤੇ ਹਮਲਾ ਕੀਤਾ। ਕਹਿੰਦੇ ਇੰਨੀ ਵੱਡਾ ਠੁੱਕੀ ਹੋਈ, ਉਹਨਾਂ ਕੋਲ ਜਗ੍ਹਾ ਵੀ ਨਹੀਂ ਸੀਗੀ ਕਿ ਅਸੀਂ ਦਫਨਾ ਸਕੀਏ ਆਪਦੇ ਸੈਨਿਕਾਂ ਨੂੰ। ਇੱਕ ਟੋਆ ਪੱਟਦੇ ਸੀ, ਕੋਈ ਵੀ ਜਾਨਵਰ ਮਰਦਾ ਉਹਦੇ 'ਚ ਸਿੱਟ ਦਿੰਦੇ ਸੀ, ਕੋਈ ਵੀ ਸੈਨਿਕ ਮਰਦਾ ਉਹਦੇ 'ਚ ਸਿੱਟ ਦਿੰਦੇ ਸੀ, ਮੁਸ਼ਕ ਮਾਰਦਾ ਸੀ, ਲੋਕਾਂ ਤੋਂ ਰੋਟੀ ਤੱਕ ਨਹੀਂ ਖਾਧੀ ਜਾਂਦੀ ਸੀ। ਇਹ ਹੋਇਆ ਸੀ Aurangzeb ਦੀ ਸੈਨਾ ਦਾ ਹਾਲ, ਜਿਹੜੀ ਫੌਜ ਦੇ ਦਮ ਤੇ ਉਹ ਕਹਿੰਦਾ ਸੀ ਕਿ ਹਾਂ ਕੌਣ ਸਿੱਖ, ਖਤਮ ਕਰ ਦਿਓ ਸਿੱਖਾਂ ਨੂੰ। ਉਹ ਫੌਜ ਨੂੰ ਅੱਜ ਦਫਨ ਹੋਣਾ ਵੀ ਨਸੀਬ ਨਹੀਂ ਸੀ ਹੋ ਰਿਹਾ।
ਓਏ ਹੋਏ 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 ਹੋਏ।
ਓ ਅੱਛਾ, ਸਾਰੀ ਆਪਾਂ ਸਟੋਰੀ ਵੇਖੀ ਡੈਥ ਦੀ ਕਿ ਮਤਲਬ ਕਿਵੇਂ ਕਿਵੇਂ। ਅੱਛਾ, Aurangzeb ਨੂੰ ਅਹਿਸਾਸ ਉਦੋਂ ਹੋਇਆ ਜਦੋਂ ਜ਼ਫਰਨਾਮਾ ਲਿਖਿਆ ਗਿਆ, ਜ਼ਫਰਨਾਮਾ ਉਹਨੇ ਪੜ੍ਹਿਆ, ਫਿਰ ਉਹਨੂੰ ਅਹਿਸਾਸ ਹੋਇਆ ਕਿ ਮੈਂ ਕੀ ਕੁਛ ਕਰਦਾ ਰਿਹਾ, ਮੈਂ ਤੇ ਬਖਸ਼ਿਆ ਹੀ ਨਹੀਂ ਜਾਣਾ।
ਹੂੰ। ਪੜਿਆ। ਹਾਂਜੀ।
ਫਿਰ ਅੱਛਾ, ਉਹਨੇ ਟੋਪੀਆਂ ਬੁਣੀਆਂ ਨੇ ਨਾ, ਫਿਰ ਉਹਨੇ ਆਖਿਆ ਕਿ ਮੇਰੇ ਕੋਲ ਜਿਹੜਾ ਪੈਸਾ ਦੌਲਤ ਹੈ ਸਾਰੀ ਹਰਾਮ ਦੀ, ਸਾਰੀ ਮਤਲਬ
ਹਾਂ।
ਬੇਕਾਰ ਆ।
ਸਮਝ ਲਓ ਮੇਰੇ ਲੁੱਟ ਮਾਰ ਦੀ ਹੈ, ਜ਼ਬਰਦਸਤੀ ਇਹ ਸਮਝ ਲਓ ਕਿ ਮੇਰੇ ਲਈ ਇਹ।
ਲੁੱਟ ਮਾਰ ਦੀ ਆ, ਜ਼ਬਰਦਸਤੀ ਖੋਈ ਗਈ ਆ।
ਤੇ ਹੁਣ ਤੁਸੀਂ ਉਹ ਜਿਹੜੇ ਦੋ ਕੁ ਢਾਈ ਰੁਪਈਏ ਉਸ ਟਾਈਮ 'ਚ ਉੱਥੋਂ ਉਹਨੇ ਵੱਟੇ ਕਮਾਏ ਸਨ, ਉਹ ਉਹਨੇ ਕਿਹਾ ਸੀ ਕਿ ਇਹਦੇ ਨਾਲ ਕਫਨ ਦਫਨ ਜਿਹੜਾ ਨਾ ਮੇਰਾ ਕੀਤਾ ਜਾਵੇ, ਇਹ ਮੇਰੇ ਹੱਕ ਦੀ ਕਮਾਈ ਹੈ।
ਹਾਂ। ਹੱਕ ਦੀ ਕਮਾਈ ਆ ਮੇਰੀ ਇਹ।
ਅੱਛਾ, ਬੰਦੇ ਨੂੰ ਬੰਦੇ ਦਾ ਜ਼ਮੀਰ ਜਿਹੜਾ ਨਾ ਉਹ ਮਰਿਆ ਹੁੰਦਾ। ਬੰਦਾ ਜਦੋਂ ਹੰਕਾਰ 'ਚ ਆਇਆ ਹੁੰਦਾ ਨਾ, ਪਾਵਰ ਦਾ ਨਸ਼ਾ ਜਿਹੜਾ, ਤਾਕਤ ਦਾ ਨਸ਼ਾ ਜਦੋਂ ਹੁੰਦਾ ਹੈ, ਉਹ ਫਿਰ ਉਹਨੂੰ ਹਰ ਚੀਜ਼ ਉਹਦੀ ਜਿਹੜੀ ਹੈ ਨਾ ਸੋਚਣ ਦੀ ਸਲਾਹੀਅਤ ਉਹਨੂੰ ਮੁਕਾ ਦਿੰਦਾ।
ਹਾਂ। ਮੁਕਾ ਦਿੰਦੀ ਆ।
ਤਾਕਤ ਜਿਹੜੀ ਨਾ ਸ਼ੋ ਨ-
ਜਵਾਨੀ ਹੈ ਨਾ, ਜਵਾਨੀ ਬੜੀ ਬੇਰਹਿਮ ਹੁੰਦੀ ਆ।
ਹੂੰ
ਸ਼ੋਹਰਤ, ਦੌਲਤ, ਇਹਨਾਂ ਦਾ ਜਿਹੜਾ ਨਸ਼ਾ ਹੁੰਦਾ ਨਾ, ਇਨਸਾਨ ਉਸ ਟਾਈਮ ਕੋਈ ਚੀਜ਼ ਨਹੀਂ ਦੇਖ ਰਿਹਾ ਹੁੰਦਾ। ਉਹਦੇ ਸਾਹਮਣੇ ਜਜ਼ਬਾਤ ਦੀ, ਅਹਿਸਾਸ ਦੀ, ਇਹਨਾਂ ਚੀਜ਼ਾਂ ਦੀ ਕੋਈ ਕਦਰ ਨਹੀਂ ਹੁੰਦੀ।
ਹੂੰ
ਰਹਿਮ, ਜ਼ੁਲਮ, ਹਲਾਲ ਹਰਾਮ ਦਾ ਫਰਕ ਹੀ ਨਹੀਂ ਹੁੰਦਾ ਉਹਨੂੰ।
ਹੂੰ ਅੱਛਾ, ਜਾਂ ਫਿਰ ਫਿਰ ਬੰਦੇ ਨੂੰ ਪਤਾ ਉਦੋਂ ਲੱਗਦਾ ਬੰਦਾ ਕੋਈ ਬਿਮਾਰ ਹੋ ਜਾਵੇ, ਇਹੋ ਜਿਹਾ ਸ਼ਦੀਦ ਮਰਨ ਦੀ ਹਾਲਤ 'ਚ ਹੋਵੇ ਤੇ ਉਹਨੂੰ ਫੇਰ ਫੀ ਆਉਂਦਾ ਕਿ ਮੈਂ ਕੀ ਕੁਛ ਕਰਦਾ ਰਿਹਾ, ਫੇਰ ਉਹ ਤੋਬਾ ਤਾਇਬ ਹੁੰਦਾ, ਫੇਰ ਆਉਂਦਾ ਕਿ ਮੇਰੇ ਕੋਲ ਬਹੁਤ ਗਲਤੀਆਂ ਹੋਈਆਂ ਨੇ।
ਹਾਂ। ਬਿਸਤਰੇ ਮਰਗ ਤੇ ਕੀ ਕੁਛ ਕਰਦਾ ਰਿਹਾ। ਬਿਲਕੁਲ।
ਲੇਕਿਨ ਜਦੋਂ ਤੱਕ ਉਹ ਠੀਕ ਹੋਵੇ, ਦੌਲਤ ਦੇ ਨਸ਼ੇ 'ਚ ਰਵੇ, ਜਾਂ ਫਿਰ ਉਹਦੀ ਜਦੋਂ ਦੌਲਤ ਖੋਹੀ ਜਾਂਦੀ ਹੈ, ਉਹਦੀ ਦੌਲਤ ਖੁੱਸ ਜਾਵੇ ਉਹਦੇ ਕੋਲ, ਉਹਦਾ ਜਿਹੜਾ ਮਤਲਬ ਸਾਰਾ
ਹਾਂ।
ਕੋਈ ਇੱਕ ਝਟਕਾ ਲੱਗਣਾ ਜ਼ਰੂਰੀ ਹੁੰਦਾ ਵਾ।
ਹਾਂ, ਤੇ ਉਹ ਉਦੋਂ ਫਿਰ ਉਹਨੂੰ ਫੀਲ ਹੁੰਦਾ ਹੈ, ਉਦੋਂ ਫਿਰ ਉਹਨੂੰ ਹੁੰਦਾ ਕਿ ਯਾਰ ਹਾਂ, ਮੈਂ ਕੀ ਕੁਛ ਕਰਦਾ ਰਿਹਾ ਹਾਂ, ਮੈਂ ਕਿੰਨੇ ਜ਼ੁਲਮ ਕਮਾਏ ਨੇ।
ਜ਼ਮੀਰ ਹੀ ਜਾਗਦਾ ਫੇਰ ਆ ਬਾਈ, ਜਾਗਦਾ।
ਫੇਰ ਜ਼ਮੀਰ ਉਹਦਾ ਜਿਹੜਾ ਨਾ, ਔਰ ਜਾਂ ਫਿਰ ਕੋਈ ਐਵੇਂ ਦਾ ਇੰਸੀਡੈਂਟ ਹੋਵੇ ਜਾਂ ਕੋਈ ਬੰਦਾ ਜਿਹੜਾ ਕਿਤੋਂ ਕਿਤੋਂ ਵੀ ਸਬਕ ਉਹ ਸਿੱਖ ਸਕਦਾ, ਕਿਤੋਂ ਵੀ
ਹੂੰ
ਬਿਲਕੁਲ।
ਉਹਨੂੰ ਪਤਾ ਲੱਗ ਸਕਦਾ ਕਿ ਹਾਂ ਯਾਰ, ਮੈਂ ਕੀ ਕੁਛ ਕੀਤਾ।
ਬਿਲਕੁਲ ਇਸ ਤਰ੍ਹਾਂ ਹੀ।
ਜਿਵੇਂ ਕਿ ਉਹਨਾਂ ਨੇ ਜ਼ਫਰਨਾਮੇ ਤੋਂ ਉਹਨਾਂ ਨੂੰ ਮਤਲਬ ਇੰਨਾ ਇੰਪੈਕਟ ਔਰ ਇੰਨਾ ਅਸਰ ਹੋਇਆ ਉਹਨਾਂ ਦੇ ਉੱਤੇ ਕਿ ਸਮਝ ਲਓ ਕਿ ਉਹ ਆਪਣੀ ਜ਼ਿੰਦਗੀ ਹੀ ਉਹਦੀ ਉਹਦੇ ਵਿੱਚ ਟੁਰ ਗਈ ਮਤਲਬ।
ਹੁਣ ਦੇਖੋ ਸਜਾਦ ਬਾਈ, ਹਾਂ, ਅਸਰ ਹੋਇਆ। ਬਿਲਕੁਲ। ਹੁਣ ਦੇਖੋ ਵਜ਼ੀਰ ਖਾਨ ਦੇ ਦੌਰ ਦੇ ਵਿੱਚ ਜਦੋਂ ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਤੇ ਇੰਨਾ ਜ਼ੁਲਮ ਕੀਤਾ ਸੀ, ਦੀਵਾਰ 'ਚ ਚੁਣਵਾਇਆ ਸੀਗਾ, ਉਦੋਂ ਕਿਤੇ ਨਾ ਕਿਤੇ ਤੇ ਬਾਦਸ਼ਾਹ Aurangzeb ਨੂੰ ਵੀ ਪਤਾ ਹੀ ਹੋਣਾ ਵਾ ਕਿ ਯਾਰ ਮੇਰੀ ਸਲਤਨਤ ਦੇ ਵਿੱਚ ਵਜ਼ੀਰ ਖਾਨ ਆਹ ਕਰਵਾਉਣ ਦਿਆ ਹੈਗਾ ਵਾ, ਗੁਰੂ ਗੋਬਿੰਦ ਸਿੰਘ ਜੀ ਦੇ ਅ, ਜਿਹੜੇ ਚਾਰ ਸਾਹਿਬਜ਼ਾਦੇ ਹੈਗੇ ਆ ਉਹਨਾਂ ਦੇ ਨਾਲ ਇੰਨਾ ਜ਼ੁਲਮ ਕਰਦਾ ਪਿਆ, ਉਹਨਾਂ ਦੀ ਮਾਤਾ ਜੀ ਨਾਲ ਇੰਨਾ ਜ਼ੁਲਮ ਕਰਦਾ ਪਿਆ, ਰੁਕਵਾ ਸਕਦਾ ਸੀਗਾ ਯਾਰ।
ਬਿਲਕੁਲ। ਹੂੰ ਬਿਲਕੁਲ। ਇੱਕ ਚੀਜ਼ ਉਦੋਂ ਭਾਵੇਂ ਅਸੀਂ ਕਹਿੰਦੇ ਹਾਂ ਜੀ ਕਮਿਊਨੀਕੇਸ਼ਨ ਉਦੋਂ ਇੰਨੀ ਕੋਈ ਨਹੀਂ ਸੀ, ਸਿਸਟਮ ਕੋਈ ਨਹੀਂ ਸੀ, ਸ਼ਾਇਦ ਚੀਜ਼ਾਂ ਹੋਰ ਤਰ੍ਹਾਂ ਹੁੰਦੀਆਂ ਕਿ ਫੌਰਨ ਖਬਰ
ਹੂੰ ਹੂੰ
ਕਿਉਂਕਿ ਉਦੋਂ ਤਾਂ ਖੱਤਾਂ ਦੇ ਜ਼ਰੂਰੀ ਰਾਬਤਾ ਹੁੰਦਾ ਸੀ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ, ਕਈ ਕਈ ਦਿਨ ਬਾਅਦ ਚੀਜ਼ਾਂ ਪਹੁੰਚਦੀਆਂ ਹੁੰਦੀਆਂ ਸੀ।
ਅੱਪੜਦੀ ਉਦੋਂ। ਹਾਂ।
ਲੇਕਿਨ ਯਾਰ ਦੇਖੋ ਤੁਸੀਂ, ਸਿਪਾਹ ਸਾਲਾਰ ਹਮੇਸ਼ਾ ਆਪਣੀ ਨਾ ਫੌਜ ਨੂੰ ਇੱਕ ਚੀਜ਼ ਕਹਿੰਦਾ ਕਿ ਔਰਤਾਂ ਤੇ ਤੇ ਬੱਚਿਆਂ ਨੂੰ ਨਹੀਂ ਮਾ- ਕਤਲ ਕਰਨਾ ਹੈਗਾ, ਉਹਨਾਂ ਨੂੰ ਨਹੀਂ, ਉਹਨਾਂ ਨੂੰ ਮਾਰ ਸਕਦੇ ਤੁਸੀਂ।
ਹੂੰ ਬਿਲਕੁਲ, ਇਹ ਤੇ ਅਸੂਲ ਹੈ ਨਾ ਇੱਕ, ਇਹ ਅਸ- ਅਸੂਲ ਹੈ ਕਿ ਤੁਸੀਂ ਔਰਤਾਂ ਤੇ ਬੱਚਿਆਂ ਨੂੰ ਨੀਗਾ ਮਤਲਬ ਮਾਰਨਾ।
ਇਹ ਜੰਗ ਦਾ ਅਸੂਲ ਹੁੰਦਾ ਵਾ। ਅਸੂਲ ਆ। ਹੂੰ
ਦੂਜਾ ਇਹ ਹੁੰਦਾ ਮਜ਼ਲੂਮ ਜਿਹੜਾ, ਜਾਂ ਦੂਜਾ ਇਹ ਹੈ ਕਿ ਅਗਰ ਤੁਹਾਡੇ ਕੋਲ ਕੋਈ ਦੁਸ਼ਮਣ ਜਿਹੜਾ ਹੈ ਘਰ ਚੱਲ ਕੇ ਆਇਆ ਤੇ ਉਹਨੂੰ ਵੀ ਨਹੀਂ ਤੁਸੀਂ ਕੁਛ ਆਖਣਾ,
ਹਾਂ
ਹਾਂ, ਬਿਲਕੁਲ ਇਸ ਤਰ੍ਹਾਂ ਹੀ।
ਉਹਨੂੰ ਪੈਗਾਮ ਲੈ ਕੇ ਵੀ।
ਹਾਂ, ਜਿਹਨੇ ਹੁਣ ਅੱਗੇ ਤਲਵਾਰ ਸਿੱਟਤੀ ਆ।
ਆਪਾਂ ਬਹੁਤ ਸਾਰੀ ਸੀਰੀਜ਼ ਵੇਖੀਆਂ ਹੋਣਗੀਆਂ,
ਹਾਂ।
ਅਰਤਗੁਲ ਗਾਜ਼ੀ ਆਪਾਂ ਸੀਰੀਜ਼ ਵੇਖੀ, ਠੀਕ ਹੈ, ਉਹਦੇ ਵਿੱਚ ਵੀ ਤੁਸੀਂ ਵੇਖਿਆ ਹੋਣਾ ਕਿ ਜਦੋਂ ਕੋਈ ਦੁਸ਼ਮਣ ਜਿਹੜਾ ਹੈ ਉਹ ਕੋਈ ਪੈਗਾਮ ਜਾਂ ਕੋਈ ਚੀਜ਼ ਲੈ ਕੇ, ਮੈਸੇਜ ਲੈ ਕੇ ਆਉਂਦਾ ਤੇ ਉਹਨੂੰ ਉੱਥੇ ਤਾਂ ਆਂਚ ਵੀ ਨਹੀਂ ਆਉਣ ਦਿੱਤੀ।
ਹਾਂਜੀ। ਹਾਂ।
ਅਗਰ ਉਹਦੇ ਤੇ ਆਂਚ ਆ ਜਾਂਦੀ ਹੈ ਤੇ ਉਹਨੂੰ ਇੱਕ ਬਹੁਤ ਤੁਸੀਂ ਆਪਣੇ ਆਪ ਨੂੰ ਘਟੀਆ ਔਰ ਸਮਝਿਆ ਜਾਂਦਾ ਕਿ ਅਸੀਂ ਬਹੁਤ ਕਮਜ਼ੋਰ ਹਾਂ, ਕਿ
ਹਾਂ ਹਾਂ
ਹਾਂ।
ਅਸੀਂ ਇੱਕ ਘਰ ਆਏ, ਮਤਲਬ ਘਰ ਆਏ ਪ੍ਰਾਹੁਣੇ, ਇਹਦੇ ਤੋਂ ਇੱਥੋਂ ਹੀ ਬਣਿਆ ਨਾ। ਵੇਖੋ ਕਿ ਘਰ ਦੁਸ਼ਮਣ ਵੀ ਆਂਦੇ ਨੇ, ਟੁਰ ਕੇ ਆ ਜੇ ਤੇ ਬਰਦਾਸ਼ਤ ਕਰੋ, ਉਹਨੂੰ ਕੁਛ ਨਹੀਂ ਆਖਣਾ, ਤੁਸੀਂ ਘਰ ਆਏ ਨੂੰ ਕੁਛ ਨਹੀਂ ਆਖਣਾ।
ਹਾਂ, ਉਹਨੂੰ ਕੁਛ ਨਹੀਂ ਕਹਿਣਾ, ਘਰ ਨਹੀਂ ਕੁਛ ਕਹਿਣਾ ਹੈਗਾ, ਬਿਲਕੁਲ।
ਚਲੋ।
ਤੇ ਚਲੋ ਬਾਕੀ ਆਪਾਂ ਇੰਟਰਸਟਿੰਗ ਸੀ, ਅਗਲਾ ਵੀਡੀਓ ਜਿਹੜਾ ਉਹ ਵੇਖਦੇ ਹਾਂ ਜੀ।